ਕੜਿਆਲ ਪਿੰਡ ਦੇ ਵਿੱਚ ਡੀਜ਼ਲ ਤੇ ਯੂਰੀਆ ਦੀ ਸੇਵਾ ਕਰਨ ਆਏ ਆ ਜੀ। ਸੇਵਾ ਨਿਭਾ ਰਹੀਆਂ ਨੇ। ਐਜੂਕੇਟ ਨੇ ਜਿੱਥੇ ਸਰਵੇ ਕੀਤਾ ਤੇ ਇਹ ਵੀਰ ਜਿਹੜੇ ਅ, Scotland ਤੋਂ ਆਏ ਆ, ਇਹਨਾਂ ਨੇ ਡੀਜ਼ਲ ਦੀ ਸੇਵਾ ਤੇ ਡੀਏਪੀ ਦੀ ਸੇਵਾ, ਕਿਉਂਕਿ ਸਭ ਤੋਂ ਜਿਹੜੀ ਮੇਨ ਜਿਹੜੀ ਜ਼ਰੂਰਤ ਹੈ ਕਿਸਾਨ ਨੂੰ, ਉਹ ਡੀਜ਼ਲ ਡੀਏਪੀ ਦੀ ਹੈ। ਇੱਕ ਵਾਰੀ ਉਹ ਖਲੋ ਜਾਣਗੇ, ਪੈਰਾਂ ਤੇ ਖਲੋ ਜਾਣਗੇ ਤੇ ਫਿਰ ਸਾਰੇ ਕਾਰਜ ਆਪਣੇ ਤੁਰਨੇ ਸ਼ੁਰੂ ਹੋ ਜਾਂਦੇ ਜੀ। ਆ ਦੋ ਪਿੰਡਾਂ ਦੇ ਵਿੱਚ ਵੀ ਜੀ ਹਾਲੇ ਡੀਜ਼ਲ ਅ, ਪਚਾਸੀ ਸੌ ਲੀਟਰ ਹੈਗਾ, ਡੀਏਪੀ ਡਿਟੇਲ ਅਸੀਂ ਬਾਅਦ 'ਚ ਦੱਸਾਂਗੇ। Amritsar ਦੇ ਵਿੱਚ ਜੀ ਦੋ ਪਿੰਡ ਹੈ ਤੇ ਬਾਕੀ ਸਾਡੇ ਕੋਲ ਫਿਰੋਜ਼ਪੁਰ ਦੇ ਅ, ਬਾਕੀ ਪਿੰਡ ਫਿਰੋਜ਼ਪੁਰ ਦੇ ਆ ਜੀ। ਟੋਟਲ ਸਾਡੇ ਕੋਲ ਛੇ ਹਜ਼ਾਰ ਦੋ ਸੌ ਏਕੜ ਰਕਬਾ ਹੈ, ਜਿਹਦੇ ਚੋਂ ਅ, ਕੁਝ ਰਕਬਾ ਵੀਰਾਂ ਨੇ ਸਾਂਭਿਆ ਤੇ ਬਾਕੀ ਫਿਰ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਬਾਕੀ ਰਕਬੇ ਦੀ ਅ, ਸਾਂਭ ਸੰਭਾਲ ਕੀਤੀ ਜਾ ਰਹੀ ਹੈ।
ਇਹਨਾਂ
ਦੇ ਕੇ ਆਏ ਆ ਸਾਰਾ ਕੁਝ। ਹੁਣ ਅੱਜ ਡੀਜ਼ਲ ਦੇਣ ਵਾਸਤੇ ਆ ਗਏ ਇਹਨਾਂ ਦੇ ਸਹਿਯੋਗ ਨਾਲ, ਜਿਹੜੇ Scotland ਤੋਂ ਮੇਰੇ ਵੀਰ ਆਏ ਹੋਏ ਆ। ਇਸ ਤਰ੍ਹਾਂ ਅੱਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ। ਬਹੁਤ ਬੁਰਾ ਹਾਲ ਹੋਇਆ ਇੱਥੇ, ਪਾਣੀ ਇਹਨਾਂ ਨਾਲ ਚੜ੍ਹਿਆ ਹੋਇਆ ਸੀਗਾ। ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਹੇ ਆ ਔਰ ਇਦਾਂ ਹੀ ਸੇਵਾ ਅਖੀਰਲੇ ਸਵਾਸ ਤੱਕ ਕਰਨੀ ਹੈ। ਗੁਰੂ ਮਹਾਰਾਜ ਮਿਹਰ ਕਰਨ।
ਰਾਜਦੀਪ ਸਿੰਘ ਹੈ ਜੀ ਤੇ ਅੱਜ ਕੜਿਆਲ ਪਿੰਡ ਦੇ ਵਿੱਚ ਡੀਜ਼ਲ ਤੇ ਯੂਰੀਆ ਦੀ ਸੇਵਾ ਕਰਨ ਆਏ ਆ ਜੀ। ਤੇ ਇਹ ਸੇਵਾ ਅ, ਸਿੱਖ ਏਡ Scotland ਤੇ ਗੁਰੂ ਨਾਨਕ ਚੈਰੀਟੇਬਲ ਟਰਸਟ ਤੇ ਐਜੂਕੇਟ ਪੰਜਾਬ ਪ੍ਰੋਜੈਕਟ, ਇਹ ਤਿੰਨੋਂ ਸੰਸਥਾਵਾਂ ਰਲ ਕੇ ਇਹ ਸੇਵਾ ਨਿਭਾ ਰਹੀਆਂ ਨੇ। ਐਜੂਕੇਟ ਨੇ ਜਿੱਥੇ ਸਰਵੇ ਕੀਤਾ ਤੇ ਇਹ ਵੀਰ ਜਿਹੜੇ ਅ, Scotland ਤੋਂ ਆਏ ਆ, ਇਹਨਾਂ ਨੇ ਡੀਜ਼ਲ ਦੀ ਸੇਵਾ ਤੇ ਡੀਏਪੀ ਦੀ ਸੇਵਾ, ਕਿਉਂਕਿ ਸਭ ਤੋਂ ਜਿਹੜੀ ਮੇਨ ਜਿਹੜੀ ਜ਼ਰੂਰਤ ਹੈ ਕਿਸਾਨ ਨੂੰ, ਉਹ ਡੀਜ਼ਲ ਡੀਏਪੀ ਦੀ ਹੈ। ਇੱਕ ਵਾਰੀ ਉਹ ਖਲੋ ਜਾਣਗੇ, ਪੈਰਾਂ ਤੇ ਖਲੋ ਜਾਣਗੇ ਤੇ ਫਿਰ ਸਾਰੇ ਕਾਰਜ ਆਪਣੇ ਤੁਰਨੇ ਸ਼ੁਰੂ ਹੋ ਜਾਂਦੇ ਜੀ।
ਕਿੰਨਾ ਡੀਜ਼ਲ ਤੇ ਡੀਏਪੀ ਜਿਹੜੀ ਲੈ ਕੇ ਆਏ?
ਆ ਦੋ ਪਿੰਡਾਂ ਦੇ ਵਿੱਚ ਵੀ ਜੀ ਹਾਲੇ ਡੀਜ਼ਲ ਅ, ਪਚਾਸੀ ਸੌ ਲੀਟਰ ਹੈਗਾ, ਡੀਏਪੀ ਡਿਟੇਲ ਅਸੀਂ ਬਾਅਦ 'ਚ ਦੱਸਾਂਗੇ ਜੀ।
ਜੀ, ਤਾਂ ਇਸ ਤੋਂ ਇਲਾਵਾ ਹੋਰ ਵੀ ਪਿੰਡ ਸਰਚ ਕੀਤੇ ਗਏ ਆ ਜਾਂ ਫਿਲਹਾਲ ਇਹਨਾਂ ਦੋਵਾਂ ਪਿੰਡਾਂ 'ਚ ਹੀ ਲੱਗਦਾ?
Amritsar ਦੇ ਵਿੱਚ ਜੀ ਦੋ ਪਿੰਡ ਹੈ ਤੇ ਬਾਕੀ ਸਾਡੇ ਕੋਲ ਫਿਰੋਜ਼ਪੁਰ ਦੇ ਅ, ਬਾਕੀ ਪਿੰਡ ਫਿਰੋਜ਼ਪੁਰ ਦੇ ਆ ਜੀ। ਟੋਟਲ ਸਾਡੇ ਕੋਲ ਛੇ ਹਜ਼ਾਰ ਦੋ ਸੌ ਏਕੜ ਰਕਬਾ ਹੈ, ਜਿਹਦੇ ਚੋਂ ਅ, ਕੁਝ ਰਕਬਾ ਵੀਰਾਂ ਨੇ ਸਾਂਭਿਆ ਤੇ ਬਾਕੀ ਫਿਰ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਬਾਕੀ ਰਕਬੇ ਦੀ ਅ, ਸਾਂਭ ਸੰਭਾਲ ਕੀਤੀ ਜਾ ਰਹੀ ਹੈ।
ਇਹਨਾਂ ਪਿੰਡਾਂ 'ਚ ਐਜੂਕੇਸ਼ਨ ਦੇ ਤੌਰ ਤੇ ਕਿਸ ਤਰ੍ਹਾਂ ਮਦਦ ਕੀਤੀ?
ਜਿਹੜੇ ਪਰਿਵਾਰ ਅ, ਸਾਰੇ ਪਿੰਡ ਹੀ ਜਿਹੜੇ ਪਿੰਡ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸਾਂਭੇ ਆ, ਉਹਨਾਂ ਪਿੰਡਾਂ 'ਚ ਜਿਹੜੇ ਪਰਿਵਾਰ ਦੇ ਬੱਚੇ ਪੜ੍ਹਾਈ ਨਹੀਂ ਕਰ ਪਾਉਣਗੇ, ਜਿਨ੍ਹਾਂ ਦੀ ਫਸਲਾਂ ਖਰਾਬ ਹੋ ਚੁੱਕੀਆਂ ਨੇ, ਉਹਨਾਂ ਦੇ ਬੱਚਿਆਂ ਦੀ ਫੀਸ ਦੋ ਹਜ਼ਾਰ ਛੱਬੀ ਮਾਰਚ ਇਕੱਤੀ ਤੱਕ ਦਿੱਤੀਆਂ ਜਾਣਗੀਆਂ ਜੀ।
ਸਰ, ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਤੇ ਸੰਸਥਾ ਸੇਵਾ ਕਰਨ ਪਹੁੰਚੀ ਹੈ ਜੀ?
ਜਾਂ ਨਾਮ ਮੇਰਾ ਜਸਵਿੰਦਰ ਸਿੰਘ ਖਾਲਸਾ ਜੀ ਤੇ ਇੰਗਲੈਂਡ ਤੋਂ ਮੈਂ ਰਹਿੰਦਾ ਪਿਛਲੇ ਕੋਈ ਸੱਠ ਸਾਲਾਂ ਤੋਂ ਔਰ ਪਿਛਲੇ ਪੰਦਰਾਂ ਕੁ ਸਾਲਾਂ ਤੋਂ ਪੰਜਾਬ ਵਿੱਚ ਸੇਵਾ ਕਰ ਰਹੇ ਹਾਂ। ਐਜੂਕੇਟ ਪੰਜਾਬ ਪ੍ਰੋਜੈਕਟ ਬੱਚਿਆਂ ਨੂੰ ਆਪਾਂ ਪੜ੍ਹਾਈਆਂ ਵੀ ਕਰਾਉਣੀਆਂ, ਕਿਉਂਕਿ ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਤੇ ਨਾਲ ਸੱਤ ਫ੍ਰੀ ਸਕੂਲ ਵੀ ਚੱਲਦਾ ਪਿਆ ਆਪਣਾ। ਪਰ ਹੁਣ ਦੇਖਿਆ ਜਦੋਂ ਪਿਛਲੇ ਮਹੀਨੇ ਤੋਂ ਹੜ੍ਹ ਆ ਗਏ ਤੇ ਫਿਰ ਬਾਈ ਅਗਸਤ ਤੋਂ ਦਾਸ ਇੱਥੇ ਹੜ੍ਹਾਂ ਦੀ ਸੇਵਾ ਵਿੱਚ ਲੱਗਿਆ ਪਿਆ, ਕਿਉਂਕਿ ਇਹ ਵੀ ਆਪਣਾ ਗੁਰੂਆਂ ਦੀ ਧਰਤੀ ਹੈ ਤੇ ਸੇਵਾ ਬਣਦੀ ਹੈ। ਔਰ ਮੇਰੇ ਕੋਲ ਸਾਰੀ ਦੁਨੀਆ ਦੇ ਵਿਚਕਾਰ ਆਪਣੇ ਜਿਹੜੇ ਮੇਰੇ ਸਪਾਂਸਰਸ ਹੈਗੇ ਆ, ਉਹ ਮਦਦ ਕਰਦੇ ਆ ਤੇ ਉਹ ਫਿਰ ਇਸ ਸੇਵਾ ਵਾਸਤੇ ਵੀ ਆਪਣੀ ਮਾਇਆ ਭੇਜਦੇ ਆ ਔਰ ਅਸੀਂ ਸੌ ਪਰਸੈਂਟ ਮਾਇਆ ਇੱਥੇ ਸੇਵਾ ਤੇ ਲਗਾ ਰਹੇ ਹਾਂ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਪਿਛਲੇ ਤਿੰਨ ਚਾਰ ਦਿਨ ਪਹਿਲੇ ਅਸੀਂ ਅ, ਜਿਹੜੇ ਮਾਵਾਂ ਗਾਵਾਂ ਮੱਝਾਂ ਬਹੁਤ ਸਾਰਿਆਂ ਦੀ ਰੁੜ ਗਈਆਂ, ਮਰ ਗਈਆਂ, ਹਾਂ, ਪ- ਪਸ਼ੂ ਵਗੈਰਾ ਅਸੀਂ ਇਹ ਦੇ ਕੇ ਆਏ ਹਾਂ ਸਾਰਾ ਕੁਝ। ਹੁਣ ਅੱਜ ਡੀਜ਼ਲ ਦੇਣ ਵਾਸਤੇ ਆ ਗਏ ਇਹਨਾਂ ਦੇ ਸਹਿਯੋਗ ਨਾਲ, ਜਿਹੜੇ Scotland ਤੋਂ ਮੇਰੇ ਵੀਰ ਆਏ ਹੋਏ ਆ। ਇਸ ਤਰ੍ਹਾਂ ਅੱਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ। ਬਹੁਤ ਬੁਰਾ ਹਾਲ ਹੋਇਆ ਇੱਥੇ, ਪਾਣੀ ਇਹਨਾਂ ਨਾਲ ਚੜ੍ਹਿਆ ਹੋਇਆ ਸੀਗਾ। ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਹੇ ਹੈ ਔਰ ਇਦਾਂ ਹੀ ਸੇਵਾ ਅਖੀਰਲੇ ਸਵਾਸ ਤੱਕ ਕਰਨੀ ਹੈ। ਗੁਰੂ ਮਹਾਰਾਜ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਤੁਹਾਡਾ ਤੇ ਕਿਹੜੀ ਜਗ੍ਹਾ ਤੇ ਅੱਜ ਡੀਜ਼ਲ ਦੀ ਸੇਵਾ ਕਰ
ਅਮ ਅਸੀਂ ਮੇਰਾ ਨਾਮ ਗੁਰਮੇਲ ਸਿੰਘ ਧਾਮੀ ਹੈ। ਅੱਜ ਇਸ ਪਿੰਡ ਕਲਿਆਣ ਵਿੱਚ ਕਲਿਆਣਾ ਵਿੱਚ ਅ, ਕੜਿਆਲ ਵਿੱਚ ਡੀਜ਼ਲ ਦੀ ਸੇਵਾ ਕਰਵਾਉਣ ਆਏ ਆ। ਇਹ ਸੇਵਾ Scotland ਦੀਆਂ ਸੰਗਤਾਂ ਵੱਲੋਂ ਇੱਥੇ ਭੇਜੀ ਗਈ ਆ। ਜਦੋਂ ਉਹਨਾਂ ਨੂੰ ਉੱਥੇ ਪਤਾ ਲੱਗਾ ਕਿ ਇੱਥੇ ਹੜ੍ਹ ਬਹੁਤ ਆਏ ਆ ਤੇ ਬਹੁਤ ਪ੍ਰੋਬਲਮਾਂ ਆ ਗਈਆਂ, ਅਸੀਂ ਪਾਣੀ ਜ਼ਿਆਦਾ ਵਿੱਚ ਤਾਂ ਆ ਨਹੀਂ ਸਕੇ, ਲੇਕਿਨ ਹੁਣ ਬਾਅਦ ਦੀ ਸੇਵਾ ਵੀ ਬਹੁਤ ਜ਼ਰੂਰਤ ਪੈਣੀ ਆ। ਹੜ੍ਹ ਦੇ ਬਾਅਦ ਬਹੁਤ ਪੈਸੇ ਦੀ ਜ਼ਰੂਰਤ ਪੈਣੀ, ਜਦੋਂ ਘਰਾਂ 'ਚੋਂ ਪਾਣੀ ਨਿਕਲ ਗਿਆ, ਹਰ ਚੀਜ਼ ਦੀ ਜ਼ਰੂਰਤ ਪੈਣੀ ਆ, ਇੱਥੋਂ ਤੱਕ ਕਿ ਰਜਾਈਆਂ, ਕੱਪੜੇ, ਸਿਰਹਾਣੇ ਤੇ ਖੇਤੀ ਦੀ ਬਿਜਾਈ ਵਾਸਤੇ ਢੇਰ ਡੀਜ਼ਲ। ਅਸੀਂ ਉਹ ਇਸ ਵਕਤ ਡੀਜ਼ਲ ਦੀ ਤੇ ਢੇਰ ਦੀ ਸੇਵਾ ਕਰਵਾਉਣ ਆਏ ਹਾਂ।
ਠੀਕ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ?
ਮੇਰਾ ਨਾਮ ਤਰਨਦੀਪ ਸਿੰਘ ਹੈ ਜੀ। ਸਿੱਖ ਏਡ Scotland ਔਰ ਗੁਰੂ ਨਾਨਕ ਚੈਰੀਟੇਬਲ ਟਰਸਟ ਦੋਨਾਂ ਦੀ ਟੀਮ ਮਿਲ ਕੇ ਜਿਹੜੀ ਹੈਗੀ ਆ ਅਸੀਂ ਅੱਜ ਡੀਜ਼ਲ ਦੀ ਸੇਵਾ ਕਰ ਰਹੇ ਹਾਂ। ਗਰਾਊਂਡ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਜਿਹੜਾ ਹੈਗਾ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰਾਊਂਡ ਤੇ ਇਹਨਾਂ ਦੀ ਟੀਮ ਬਹੁਤ ਵੱਡੀ ਆ। ਅਸੀਂ ਇਹਨਾਂ ਨੂੰ ਮਿਲੇ ਸੀਗੇ, ਅੰਕਲ ਜੀ ਉਹਨਾਂ ਨੂੰ ਵੀ ਮਿਲੇ ਸੀ, ਪਾਣੀ ਉਦੋਂ ਚੱਲਦਾ ਸੀਗਾ। ਫਿਰ ਇਹਨਾਂ ਦੀ ਟੀਮ ਜਿਹੜੀ ਸਰਵੇ ਕਰਦੀ ਸੀ ਤਾਂ ਅਸੀਂ ਇਹਨਾਂ ਦੀ ਸਪੋਰਟ ਦੇ ਨਾਲ ਅੱਜ ਡੀਜ਼ਲ ਦੀ ਸੇਵਾ ਲੈ ਕੇ ਇਹਨਾਂ ਕੋਲ ਇੱਥੇ ਪਿੰਡ ਕੜਿਆਲ 'ਚ ਪਹੁੰਚੇ ਹਾਂ।
ਹੋਰ ਵੀ ਸੇਵਾਵਾਂ ਜਾਰੀ ਰਹਿਣਗੀਆਂ ਜੀ ਇਸੇ ਤਰ੍ਹਾਂ?
ਹਾਂਜੀ, ਬਿਲਕੁਲ ਜੀ, ਜਿੱਦਾਂ ਜਿੱਦਾਂ ਦੀ ਰਿਕੁਆਇਰਮੈਂਟ ਆਉਂਦੀ ਰਹੇਗੀ, ਇਹਨਾਂ ਦੀ ਟੀਮ ਜਿਹੜੀ ਹੈਗੀ ਆ ਪ੍ਰੋਪਰ ਸਰਵੇ ਕਰਦੀ ਆ। ਜਿੱਥੇ ਕੱਪੜੇ ਦੀ ਜ਼ਰੂਰਤ ਹੋਏਗੀ, ਉੱਥੇ ਕੱਪੜਾ ਵੀ ਲੈ ਕੇ ਪਹੁੰਚਾਂਗੇ। ਜਿੱਥੇ ਡੀਏਪੀ ਦੀ ਜ਼ਰੂਰਤ ਹੋਏਗੀ, ਉੱਥੇ ਡੀਏਪੀ ਦੀ ਵੀ ਲੈ ਕੇ ਪਹੁੰਚਾਂਗੇ। ਜਿਹੜਾ ਅਚਾਰ ਦੀ ਵੀ ਸੇਵਾ ਅਸੀਂ ਮਤਲਬ ਪਹਿਲਾਂ ਚਾਰ ਪਿੰਡਾਂ ਦੇ ਵਿੱਚ ਤਕਰੀਬਨ ਪੰਜ ਸੌ ਕੁਇੰਟਲ ਅਚਾਰ ਜਿਹੜਾ ਅਸੀਂ ਵੰਡ ਚੁੱਕੇ ਹਾਂ। ਹੋਰ ਵੀ ਜਿੱਥੋਂ ਜਿੱਥੋਂ ਸਾਨੂੰ ਆਦੇਸ਼ ਦਿੰਦੇ ਰਹਿਣਗੇ ਜੀ, ਨਾਲ ਦੀ ਨਾਲ ਅਸੀਂ ਕੰਧੇ ਨਾਲ ਕੰਧਾ ਲਾ ਕੇ ਚੱਲਾਂਗੇ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਿੰਡ ਕੰਡਿਆਲ ਜੀ, ਮੇਰਾ ਨਾਮ ਸਰਦਾਰ ਕੁਲਦੀਪ ਸਿੰਘ। ਇਹ ਜਿਹੜੀ ਸੰਗਤ ਆਈ ਆ ਬਾਹਰੋਂ, ਮਤਲਬ ਕਿ ਬਾਹਰ ਵਿਦੇਸ਼ਾਂ 'ਚੋਂ ਆ ਕੇ ਇਹਨਾਂ ਮਦਦ ਕਰਨ ਡਏ ਆ, ਬਹੁਤ ਬਹੁਤ ਇਹਨਾਂ ਧੰਨਵਾਦ ਇਹਨਾਂ ਦਾ। ਇਸ ਨਗਰ ਦੇ ਵਿੱਚ ਆ ਕੇ ਇਹਨਾਂ ਨੇ ਕੈਂਪ ਲਾਇਆ, ਇਹਨਾਂ ਨੇ ਡੀਜ਼ਲ ਵੰਡੇ ਰਹੇ ਆ, ਬੀਜ ਦੇ ਰਹੇ ਆ, ਖਾਦ ਦੇ ਰਹੇ ਆ, ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਹੋਣਾ ਉਹਨਾਂ ਦੇ ਰਹੇ ਆ। ਬਹੁਤ ਵਧੀਆ ਸਹੀ ਤਰੀਕੇ ਨਾਲ ਲੈਣਾ ਚਾਹੀਦਾ, ਜਿਹਦਾ ਨੁਕਸਾਨ ਹੋਇਆ ਉਹਨੂੰ ਮਿਲਣਾ ਚਾਹੀਦਾ, ਦੂਜੇ ਨਾ ਮਿਲੇ ਕੋਈ ਗੁੱਸਾ ਨਹੀਂ ਗਾ ਜੀ ਕਰਨਾ। ਕਿ ਇਹਦੇ ਸੰਗਤ ਦਾ ਕੰਮ ਹੈ, ਗੁੱਸਾ ਗਿਲਾ ਨਹੀਂ ਕਰਨਾ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ। ਬਹੁਤ
ਅੱਜ ਜਿਹੜੀ ਡੀਜ਼ਲ ਦੀ ਸੇਵਾ ਮਿਲ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਹੋਵੇਗਾ?
ਬਹੁਤ ਬਹੁਤ ਫਾਇਦਾ ਜੀ, ਜੋ ਸੰਗਤ ਕਰ ਰਹੇ ਬਹੁਤ ਜ਼ਿਆਦਾ ਫਾਇਦਾ ਜੀ ਬੱਚਿਆਂ ਦੇ। ਵੇਖੋ ਜੀ, ਬਹੁਤ ਇਹਨਾਂ ਦਾ ਧੰਨਵਾਦ ਇਹਨਾਂ ਦਾ, ਜਿਹੜਾ ਨਗਰ ਕੰਡਿਆਲ ਦਾ ਢਹਿ ਕਰਨ ਇਹਨਾਂ ਨੇ ਬਹੁਤ ਵਧੀਆ ਡੀਜ਼ਲ ਦੇਣ ਡਏ ਆ, ਖਾਦ ਦੇ ਰਿਹਾ, ਜਿੰਨੀ ਜਿੰਨੀ ਲਿਖਿਆ ਇਹਨਾਂ ਨੇ ਉਹਨਾਂ ਖਾਦ ਦਾ ਮੁਆਵਜ਼ਾ ਦੇ ਰਹੇ ਆ। ਚਲੋ ਬਹੁਤ।
ਹੁਣ ਪਾਣੀ ਪਾਣੀ ਘਟ ਗਿਆ ਹੈ, ਪਾਣੀ ਉਤਰ ਗਿਆ ਲਗਭਗ, ਕਿੰਨਾ ਕੁ ਨੁਕਸਾਨ ਹੋਇਆ ਸੀ ਤੇ ਹੁਣ ਹਾਲਾਤ ਕੀ ਹੈ?
ਇਹ ਪਿੰਡ ਦੇ ਵਿੱਚ ਮੇਰੇ ਚਾਰ ਪੰਜ ਸੌ ਕਿੱਲਾ ਜਿਹੜਾ ਝੋਨੇ ਦਾ ਮਰਿਆ ਹੀ ਆ ਬਿਲਕੁਲ, ਜਿਹੜਾ ਜ਼ੀਰੋ ਪਰਸੈਂਟ ਹੋ ਗਿਆ ਜਿਹੜਾ।
ਜੀ ਜੀ।
ਬਾਕੀ ਹੈਗੇ ਜੀ।
ਤਾਂ ਹੁਣ ਲੱਗਦਾ ਡੀਜ਼ਲ ਮਿਲਣ ਦੇ ਨਾਲ ਕਿਸਾਨ ਦੁਬਾਰਾ ਪੈਰਾਂ ਸਿਰ ਖੜੇ ਹੋਣ 'ਚ ਕੁਝ ਮਦਦ ਹੋਵੇਗੀ?
ਇਹਨਾਂ- ਮਦਦ ਹੋ ਗਈ ਹੋਏਗੀ ਜੀ, ਹੋਏਗੀ, ਉਹਨਾਂ ਮਦਦ ਹੋ ਰਹੀ ਆ ਜੀ। ਬਸ ਡੀਜ਼ਲ ਜਦੋਂ ਮਿਲ ਰਿਹਾ ਜਾਂ ਖਾਦ ਮਿਲ ਰਹੀ, ਡਾਇਆ ਖਾਦ ਅੱਜ ਕਿੱਦਾਂ ਵਾ, ਬਹੁਤ ਲੋਕਾਂ ਨੂੰ ਪਰੇਸ਼ਾਨੀ ਆ ਜਿਨ੍ਹਾਂ ਨੂੰ ਨਹੀਂ ਲਈ ਜਾ ਸਕਦੀ। ਇਹ ਤਾਂ ਬਹੁਤ ਵਧੀਆ, ਬਹੁਤ ਉਪਰਾਲਾ ਵਧੀਆ ਕੀਤਾ ਸੰਗਤ ਨੇ, ਬਹੁਤ ਤੁਹਾਡਾ ਧੰਨਵਾਦ ਆ ਜੀ ਇਹਦੇ ਤੇ, ਬਹੁਤ ਵਧੀਆ।
ਠੀਕ ਹੈ।